ਪੂਰੇ ਦੇਸ਼ ਦੇ ਵਿੱਚ ਨੈਸ਼ਨਲ ਵੋਟਰ ਡੇ ਮਨਾਇਆ ਜਾ ਰਿਹਾ ਹੈ। ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਆਪਣੇ ਵੋਟ ਦਾ ਜ਼ਰੂਰ ਤੁਸੀਂ ਪ੍ਰਯੋਗ ਕਰੋ, ਕਿਉਂਕਿ ਵੋਟ ਦੇ ਇੱਕ ਐਸਾ ਅਧਿਕਾਰ ਹੈ ਜਿਸ ਦੇ ਨਾਲ ਤੁਸੀਂ ਆਪਣੇ ਮਨਪਸੰਦ ਦੀ ਸਰਕਾਰ ਚੁਣ ਸਕਦੇ ਹੋ। ਇਸ ਮੱਦੇਨਜ਼ਰ ਸਮਾਣਾ ਦੇ ਪਬਲਿਕ ਕਾਲਜ ਦੇ ਵਿੱਚ ਅੱਜ 14ਵਾਂ ਵੋਟਰ ਡੇ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਤਹਿਸੀਲਦਾਰ ਸਮਾਣਾ ਲਾਰਸਨ ਸਿੰਗਲਾ ਅਤੇ ਕਾਲਜ ਦੇ ਪ੍ਰਿੰਸੀਪਲ ਰਤਨ ਕੁਮਾਰ ਵੱਲੋਂ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਜਿਹੜੇ ਨਵੇਂ ਵੋਟਰ ਕਾਰਡ ਬਣੇ ਸੀ, ਉਹਨਾਂ ਨੂੰ ਵੋਟਰ ਕਾਰਡ ਦਿੱਤੇ ਗਏ ਹੈ ਔਰ ਉਹਨਾਂ ਨੂੰ ਅਪੀਲ ਕੀਤੀ ਗਈ ਉਹ ਆਪਣੇ ਵੋਟ ਦਾ ਜ਼ਰੂਰ ਪ੍ਰਯੋਗ ਕਰਨ।
ਅੱਜ ਪਬਲਿਕ ਕਾਲਜ ਸਮਾਣਾ ਦੇ ਵਿੱਚ 14ਵਾਂ ਨੈਸ਼ਨਲ ਵੋਟਰਸ ਡੇ ਮਨਾਇਆ ਗਿਆ, ਜਿਹਦੇ ਵਿੱਚ ਪਬਲਿਕ ਕਾਲਜ ਸਮਾਣਾ ਦੇ ਟੀਚਰਸ ਨੇ ਤੇ ਵਿਦਿਆਰਥੀਆਂ ਨੇ ਤੇ ਸਾਡੇ ਕੁਝ BLOs ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਡੇ ਵੱਲੋਂ ਕੁਝ ਵੋਟਰਸ ਨੂੰ ਵੋਟਰ ID card ਵੀ ਜਿਹੜੇ ਨਵੇਂ ਬਣ ਕੇ ਆਏ ਸੀ, ਉਹ ਜਾਰੀ ਕੀਤੇ ਗਏ 18 ਸਾਲ ਤੋਂ ਉੱਪਰ ਵਾਲੇ ਵੋਟਰਸ ਨੂੰ। ਇਸ ਤੋਂ ਇਲਾਵਾ ਸਾਡੇ ਸਾਰੇ ਜਿਹੜੇ ਵਿਦਿਆਰਥੀ ਹੈ, ਅਧਿਆਪਕ ਹੈ, BLOs ਹੈ, ਪ੍ਰਿੰਸੀਪਲ ਸਾਹਿਬ ਹੈ, ਸਭ ਅਸੀਂ ਸਾਰਿਆਂ ਨੇ ਅੱਜ ਇੱਕ ਸ਼ਪਥ ਲਿੱਤੀ ਕਿ ਅਸੀਂ ਸਾਰੇ ਸੰਵਿਧਾਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਦੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਾਂਗੇ।
ਅੱਜ ਸਾਡੇ ਕੋਲੇ ਤਹਿਸੀਲ ਵੱਲੋਂ ਜਿਹੜਾ 14ਵਾਂ ਨੈਸ਼ਨਲ ਵੋਟਰ ਡੇ ਮਨਾਇਆ ਗਿਆ ਕਾਲਜ ਦੇ ਵਿੱਚ, ਤੇ ਮੈਂ ਪਹਿਲਾਂ ਤਾਂ ਸਾਰਿਆਂ ਨੂੰ ਨੈਸ਼ਨਲ ਵੋਟਰ ਡੇ ਦੇ ਉੱਤੇ ਮੁਬਾਰਕਬਾਦ ਦਿੰਦਾ। ਤੇ ਇਸ ਦੇ ਵਿੱਚ ਸਾਡਾ ਜਿਹੜਾ ਉਹਦੇ theme "Nothing like voting, I vote for sure", ਉਸ ਥੀਮ ਦੇ ਤਹਿਤ ਅਸੀਂ ਇਹ ਵੋਟਰ ਡੇ ਜਿਹੜਾ ਕਾਲਜ ਦੇ ਵਿੱਚ ਮਨਾਇਆ। ਬੱਚਿਆਂ ਨੂੰ ਇਹੀ ਸੁਨੇਹਾ ਦਿੱਤਾ ਗਿਆ ਕਿ ਜਿਹੜੀ ਯੰਗ ਵੋਟਰਸ ਨੇ, ਉਹਨਾਂ ਨੇ ਆਪਣੀਆਂ ਵੋਟਾਂ ਦਾ ਸਹੀ ਇਸਤੇਮਾਲ ਕਰਨਾ ਹੈ। ਇਹ ਇੱਕੋ ਅਧਿਕਾਰ ਐਸਾ ਹੈ ਹਰੇਕ ਪਰਸਨ ਕੋਲੇ ਜਿਹੜਾ ਕਿਸੇ ਦੇ ਵਿੱਚ ਵੀ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਦਾ, ਕਿਸੇ ਧਰਮ ਦੇ ਵਿੱਚ, ਕਿਸੇ ਜਾਤ ਦੇ ਵਿੱਚ, ਕਿਸੇ ਲਿੰਗ ਦੇ ਵਿੱਚ ਕੋਈ ਮਤਭੇਦ ਨਹੀਂ ਰੱਖਦਾ ਹੈ, ਤੇ ਸਾਰਿਆਂ ਨੂੰ VOTING ਜਿਹੜੀ ਹੈ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.